ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਕਿਆ ਦੱਸੀਏ, ਕਿਆ ਨਾ ਦੱਸੀਏ, ਕੁਛ ਨਹੀਂ ਸਮਝ ਲੱਗ ਰਹੀ। ਮਤਲਬ ਜਿਹੜਾ ਇੱਕ ਤਾਂ ਹੁੰਦਾ ਵੀ ਗੇੜ ਚੜ੍ਹ ਗਿਆ, ਇਹ ਸਾਲਾ ਇਹਨੂੰ ਹੁਣ ਅਸੀਂ ਇਹ ਕਹਿ ਸਕਦੇ ਇਹਨੂੰ ਗਧੀ ਗੇੜ ਚੜ੍ਹ ਗਿਆ। ਹਾਂ, ਆਏ ਤੇ ਪ੍ਰੋਬਲਮ ਦਾ ਹੱਲ ਕਰਾਉਣ ਵੀ ਡੈਡੀ ਨੂੰ ਥੋੜ੍ਹਾ ਜਿਹੀ ਵੀ ਅਲਕਸ ਜਿਹੀ ਆਉਂਦੀ, ਤੁਹਾਨੂੰ ਪਤਾ ਹੀ ਹੈ ਵੀ ਜਦੋਂ ਰੋਟੀ ਖਾਂਦੇ ਆ ਤਾਂ ਫੁੱਥੂ ਜਿਹਾ ਆ ਜਾਂਦਾ। ਉਹਦਾ ਹੱਲ ਕਰਾਉਣ ਇੱਥੇ ਆ ਕੇ ਨਵੇਂ ਤੇ ਨਵਾਂ ਸੱਪ ਨਿਕਲਦਾ ਜਾਈ ਜਾਂਦਾ ਗਾਹਾਂ। ਹਾਂ, ਪਹਿਲਾਂ ਤਾਂ ਚਲੋ ਸੋਡੀਅਮ ਦੀ ਦਿੱਕਤ ਸੀ, ਉਹ ਸੋਡੀਅਮ ਵਾਲਾ ਵੀ ਹੱਲ, ਤੇ ਹੋਰ ਦੋ ਵਿੱਚ ਸੈੱਲ ਘੱਟ ਗਏ, ਹਾਂ, ਇੱਕ ਇਨਫੈਕਸ਼ਨ ਆ ਗਈ ਵਿੱਚ, ਇਹਨਾਂ ਦੀ ਚੱਲ ਰਿਹਾ ਸੀ ਸਾਰਾ ਪ੍ਰੋਸੈਸ। ਤੇ ਰਾਤ ਜਿਹੜੀਆਂ ਬਾਕੀ ਰਿਪੋਰਟਾਂ ਆਈਆਂ, ਉਹ ਰਿਪੋਰਟਾਂ ਦੇ ਤਾਂ ਹੁਣ ਕਿਆ ਕਹੀਏ ਵੀ ਕੁਛ ਨਹੀਂ ਸਮਝ ਲੱਗਦੀ ਵੀ ਰਿਪੋਰਟਾਂ ਸਹੀ ਹੈ ਜਾਂ ਰਿਪੋਰਟਾਂ ਕਰਨ ਵਾਲੇ ਸਹੀ ਹੈ, ਕੁਛ ਨਹੀਂ ਸਮਝ ਲੱਗਦਾ। ਅੱਜ ਤੋਂ ਮਹੀਨਾ ਕੁ ਪਹਿਲਾਂ ਟੈਸਟ ਕਰਵਾਇਆ ਸੀ ਜੀ, ਜਿਹੜਾ ਬਲੱਡ ਵਾਲਾ ਡੈਡੀ ਦਾ, ਉਹਦੇ ਵਿੱਚ ਚਲੋ ਆਹ ਸੈੱਲ ਸੁੱਲ ਤਾਂ ਪ੍ਰੋਪਰ ਸੀ। ਤੇ ਮਹੀਨਾ ਕੇ ਪਹਿਲੀ ਤਰੀਕ ਨੂੰ, ਮੈਂ ਵੀ ਐਸੇ ਮਹੀਨੇ ਦੀ ਪਹਿਲੀ ਤਰੀਕ ਨੂੰ ਉਹ ਟੈਸਟ ਹੋਇਆ ਸੀ, ਤੇ ਉਹਦੇ ਵਿੱਚ ਖੂਨ ਡੈਡੀ ਦਾ ਸੀ, ਸਮਝ ਲਓ ਵੀ 11 ਗ੍ਰਾਮ ਹੀ ਸੀ, 10 ਗ੍ਰਾਮ 9 ਪੁਆਇੰਟ ਸੀ। ਤੇ ਜਿਹੜੀ ਹੁਣ ਬਲੱਡ ਵਾਲੀ ਆਈ ਹੈ ਜੀ ਰਿਪੋਰਟ, ਉਹਦੇ 'ਚ ਤਾਂ 6 ਗ੍ਰਾਮ ਹੀ ਖੂਨ ਆ ਗਿਆ। ਤੇ ਡਾਕਟਰ ਕਹਿੰਦਾ ਵੀ ਇਹ ਤੁਰਦੇ ਫਿਰਦੇ, ਮੈਂ ਕਿਹਾ ਵੀ ਤੁਰਦੇ ਫਿਰਦੇ ਤਾਂ ਵੀਲ ਚੇਅਰ 'ਤੇ ਹੀ ਹੈ। ਕਹਿੰਦੇ ਜੇ ਤੁਰਦੇ ਫਿਰਦੇ ਹੁੰਦੇ ਫਿਰ ਤਾਂ ਤੁਹਾਨੂੰ ਇਹਨਾਂ ਨੇ ਪਹਿਲਾਂ ਹੀ ਦੱਸ ਦੇਣਾ ਤਾ ਵੀ ਮੈਨੂੰ ਇੰਨੀ ਕਮਜ਼ੋਰੀ, ਇੰਨੀ ਵੀਕਨੈਸ ਪਈ ਦੀ ਹੈ, ਵੀ ਜਦੋਂ ਬਲੱਡ ਇੰਨਾ ਘੱਟ ਜਾਵੇ ਤਾਂ ਬੰਦੇ ਨੂੰ ਉੱਦਾਂ ਹੀ ਤੁਰਨ 'ਚ ਵੀ ਦਿੱਕਤ ਆ ਜਾਂਦੀ ਹੈ ਤੇ ਥਕੇਵਾਂ ਛੇਤੀ ਹੋਣ ਲੱਗ ਜਾਂਦਾ, ਚੱਕਰ ਲੱਗ ਜਾਂਦੇ ਹੁਣ, ਵੀ ਇੱਦਾਂ ਦੀ ਕੋਈ ਪ੍ਰੋਬਲਮ। ਮੈਂ ਕਿਹਾ ਵੀ ਇੱਦਾਂ ਦੀ ਪ੍ਰੋਬਲਮ ਤਾਂ ਕੋਈ ਨਹੀਂ ਹੈਗੀ। ਡੈਡੀ ਵੀ ਕਹਿੰਦਾ ਵੀ ਡੈਡੀ ਨੂੰ, ਪਹਿਲਾਂ ਤਾਂ ਡੈਡੀ ਨੂੰ ਮਿਲੋ ਇੱਧਰ, ਮੈਂ ਕੈਮਰਾ ਬੈਕ ਔਨ ਕਰਦਾ ਜੀ। ਮਿਲੋ ਜੀ ਇੱਧਰ ਡੈਡੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਡੈਡੀ, ਤੈਨੂੰ ਲੱਗਦਾ ਤਾਂ ਵੀ ਚੱਕਰ ਚੁੱਕਰ ਜੇ ਆਉਂਦੇ ਕੁਛ ਇਹੋ ਜਿਹਾ?
ਬਿਲਕੁਲ ਹੈ ਜੀ।
ਹਾਂ।
ਕੋਈ ਨਹੀਂ, ਮੈਂ ਜਿਹੜਾ 50 ਕਿੱਲੋ ਦਾ ਸਾਈਕਲ ਤੇ ਬਹਿਣਾ ਉਤਰਨਾ ਹੈ।
ਹਾਂ।
ਹੈਂ, ਕਦੇ ਉਤਰ ਗਿਆ, ਕਦੇ ਚੜ੍ਹ ਗਿਆ, ਕਦੇ ਉਤਰ ਗਿਆ, ਕਦੇ ਚੜ੍ਹ ਗਿਆ। ਕਦੇ ਨਹੀਂ ਮੈਨੂੰ ਤਾਂ ਥਕਿਆ ਹੋਇਆ। ਮੈਂ ਕਹਿੰਦਾ ਸਾਲੀ ਲੈਬੋਰਟਰੀ ਘੱਟ ਹੈ।
ਹਾਂ।
ਵੀ ਲੈਬੋਰਟਰੀ।
ਵੀ ਲੈਬੋਰਟਰੀ ਵਾਲੇ ਦੇ ਚੱਕਰ ਨਹੀਂ, ਤੇਰੇ ਅੱਖਾਂ ਤੇ ਲੱਗਦਾ ਥੋੜ੍ਹੇ ਜਿਹੇ, ਤੇਰੀਆਂ ਅੱਖਾਂ ਨਾ ਜਿਹੜੀਆਂ ਚਿੱਟੇ ਚਿੱਟੇ ਜਿਹੀਆਂ ਹੋਈਆਂ ਵੀ ਲੱਗਦੀਆਂ ਮੈਨੂੰ ਵੀ।
ਹਾਂ। ਮੈਨੂੰ ਤਾਂ ਕਮਜ਼ੋਰੀ ਨਹੀਂ ਆਉਣੀ ਵੀ, ਕਮਜ਼ੋਰੀ ਤਾਂ ਮਹਿਸੂਸ ਹੋਣੀ ਚਾਹੀਦੀ ਨਾ ਵੈਸੇ।
ਹਾਂ। ਹਾਂ, ਮੈਂ ਵੀ ਉਹੀ ਕਹਿੰਦਾ ਵੀ ਤੁਹਾਨੂੰ ਕਮਜ਼ੋਰੀ ਮਹਿਸੂਸ ਹੋਣੀ ਚਾਹੀਦੀ ਹੈ।
ਹਾਂ,
ਕਮਜ਼ੋਰੀ ਤੁਸੀਂ ਕਹਿੰਦੇ ਮੈਨੂੰ ਲੱਗਦੀ ਨਹੀਂ ਹੈਗੀ।
ਜਮਾਂ ਨਹੀਂ।
ਹਾਂ, ਉੱਦਾਂ ਸਰੀਰ ਤੁਹਾਡਾ ਮੈਨੂੰ ਉੱਦਾਂ ਹੁਣ ਇਹਨੂੰ ਮੈਂ ਫਿੱਟ ਵੀ ਫਿੱਟ।
ਮੈਂ ਕਹਿੰਦਾ ਆ ਪੈਰ, ਉਦੋਂ ਪੈਰ ਤੇ ਸੱਟ ਲੱਗੀ ਸੀ, ਮੈਂ ਪੱਟੀ ਕਰਾਉਣ ਗਿਆ, ਜਿਹੜਾ ਚਾਰ ਕਿੱਲਾ ਸਾਈਕਲ ਚੜ੍ਹਿਆ, ਚਾਰ ਕਿੱਲੇ ਉਤਰਿਆ, ਫੇਰ ਘਰ ਆ ਕੇ ਫੇਰ ਨਾ ਮੈਨੂੰ ਟੇਕ, ਫੇਰ ਨਹੀਂ ਟਿਕਿਆ, ਫੇਰ ਪਿਆ ਵੀ ਨਹੀਂ।
ਹੈਂ? ਹਾਂ। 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 ਹਾਂ।
ਹਾਂ, ਮੈਂ ਕਿਹਾ ਹੋ ਕਿਆ ਗਿਆ ਇਹ।
ਹਾਂ।
ਇਹਦੀ ਚੀਰ ਵੀ ਦੇਖੋ ਤਾਂ ਸਿੱਧੀ ਆ।
ਨਹੀਂ, ਸਿੱਧੀ ਨਹੀਂ ਹੈਗੀ। ਫੇਰ ਤੂੰ ਹੁਣ ਮੈਨੂੰ ਐਂ ਲੱਗਦਾ ਵੀ ਤੈਨੂੰ ਫਿੱਟ ਕਹਾਂ ਕਿ ਤੈਨੂੰ ਕਮਜ਼ੋਰ ਕਹਾਂ, ਕੁਛ ਨਹੀਂ ਸਮਝ ਲੱਗਦੀ ਮੈਨੂੰ। ਵੀ ਪਹਿਲਾਂ ਨਾਲ ਤਾਂ ਸਰੀਰ ਫਿੱਟ ਆ ਕਿ ਤੈਨੂੰ ਕਮਜ਼ੋਰ ਕਹਾਂ ਵੀ ਤੂੰ ਕਮਜ਼ੋਰ ਹੋ ਗਿਆ।
ਬਸ ਇਹ ਤਾਂ ਡਾਕਟਰ ਹੀ ਜਾਣੇ, ਡਾਕਟਰ ਹੀ ਜਾਣੇ, ਤਾਂ ਆਪਾਂ ਨੂੰ ਕਿਆ ਪਤਾ।
ਹੈਂ? ਡਾਕਟਰ ਵੀ ਕਿਆ ਜਾਣੇ, ਡਾਕਟਰ ਵੀ ਰਿਪੋਰਟਾਂ ਨਾਲੇ ਚੱਲਦੇ ਆ, ਜਿਹੇ ਜਿਹੀ ਉਹਨਾਂ ਨੂੰ ਰਿਪੋਰਟ ਆ ਗਈ।
ਬਾਹਰ ਬੋਲਦਾ ਉਹ ਸਾਲੀ ਉਹ ਉੱਥੇ ਵਾਲੀ ਕਿਆ ਕਹਿੰਦੀ, ਇੱਥੇ ਵਾਲੀ ਕਿਆ ਕਹਿੰਦੀ, ਕਿਆ ਕਰੀਏ।
ਮੈਂ ਹੁਣ ਇੱਕ ਮੈਂ ਉਹ ਗੱਲ ਸੁਣੋ, ਇੱਕ ਵਾਰ ਰੀਤ ਹੋ ਗਈ ਬਹੁਤ ਬਿਮਾਰ ਆ।
ਹਾਂ। ਹੂੰ।
ਰੀਤ ਹੋ ਗਈ ਬਿਮਾਰ ਤਾਂ ਅਸੀਂ ਚਲੋ ਕਿਸੇ ਹਸਪੀਟਲ ਦਾ ਤਾਂ ਕਿਆ ਨਾਂ ਲੈਣਾ, ਅਸੀਂ ਰੋਪੜ ਲਿਜਾਈ ਗਏ ਉਹਨੂੰ, 3 ਦਿਨ ਲਗਾਤਾਰ ਲਿਜਾਈ ਗਏ ਤਾਂ ਬੁਖਾਰ ਨਾ ਕੰਟਰੋਲ 'ਚ ਆਵੇ।
ਹੂੰ।
3 ਦਿਨ ਲਗਾਤਾਰ ਜਾਈ ਗਏ, ਚੌਥੇ ਦਿਨ ਡਾਕਟਰ ਕਹਿੰਦਾ ਵੀ ਇਹਦਾ ਟੈਸਟ ਕਰਨਾ ਪੈਣਾ, ਵੀ ਇਹ ਹੈ ਵੀ ਛੋਟੀ ਜਿਹੀ ਹੋਤੀ।
ਹੂੰ। ਹੂੰ।
ਮੈਂ ਕਹਿੰਦਾ ਕਿੰਨੇ ਕੁ ਇਹਦੀ ਸੰਦੀਪ?
7, 6 ਮਹੀਨੇ ਦੀ, 8 ਮਹੀਨੇ ਦੀ ਸੀ।
6-8 ਕੁ ਮਹੀਨੇ ਦੀ ਤੀ ਜ਼ਿਆਦਾ ਹੈ।
ਹੂੰ।
ਤਾਂ ਡਾਕਟਰ ਕਹਿੰਦਾ ਇਹਦੇ ਟੈਸਟ ਕਰਨੇ ਪੈਣੇ। ਮੈਂ ਕਿਹਾ ਜੀ ਕਰ ਲਓ, ਹੁਣ ਕਿਆ ਕਰਨਾ ਤਾਂ। ਚੱਲ ਉਹਨੇ ਭਾਈ ਇਹਦਾ ਰੀਤ ਦਾ ਰੋਂਦੀ ਰਲਾਉਂਦੀ ਦਾ ਬਲੱਡ ਸੈਂਪਲ ਤਾਂ ਨਿਆਣਾ ਦਾ ਕਿਹੜਾ ਸੌਖਾ ਜਿਹਾ ਹੋ ਜਾਂਦਾ ਬਲੱਡ ਸੈਂਪਲ ਕਢਾਉਣਾ।
ਹਾਂ ਹਾਂ ਹਾਂ।
ਚੱਲ ਇਹਨੇ ਜੀ ਉਹਨੇ ਰਿਪੋਰਟ ਕਰੀ ਅੱਧੇ ਘੰਟੇ ਦੇ ਵਿੱਚ, ਕਹਿੰਦਾ ਜੀ ਇਹਦੇ ਤਾਂ ਜੀ ਜਿਹੜੇ 1.5 ਲੱਖ ਸੈੱਲ ਚਾਹੀਦੇ ਆ ਉਹ 50,000 ਹੀ ਰਹਿ ਗਏ,
ਹਾਂ, ਚੀਰਮੀ।
ਲੈ।
ਵੀ ਇਹਨੂੰ ਤਾਂ ਦਾਖਲ ਕਰਾਉਣਾ ਪੈਣਾ।
ਅਸੀਂ ਹੋਰ ਡਰ ਗਏ।
ਚਲੋ ਜੀ, ਮੈਂ ਉੱਥੇ ਜਦ ਮੈਂ ਅੰਦਰ ਹੌਸਪੀਟਲ 'ਚ ਵੜਿਆ, ਉਹ ਚੀਂਗ ਚਘਿਆੜਾ ਨਿਆਣਿਆਂ ਦਾ ਹੌਸਪੀਟਲ ਜਵਾਕਾਂ ਦਾ ਹੀ ਸੀ ਉਹ ਛੋਟਿਆਂ ਦਾ।
ਹਾਂ।
ਐਂ ਅੰਦਰ ਇੱਕ ਬੈੱਡ ਪਰ ਤਿੰਨ ਤਿੰਨ ਜਵਾਕ ਪਾਏ, ਜਦ ਹਜੇ ਹੌਸਪੀਟਲ ਬਣਨੇ ਸ਼ੁਰੂ ਹੋਏ ਸੀ ਉਹ।
ਹਾਂ।
ਤਾਂ ਕਰਦੇ ਕਰਾਉਂਦੇ ਜੀ ਮੈਂ ਵੀ ਮੈਂ ਕਰਦਾ, ਮੈਂ ਇੱਕ ਮੁੰਡਾ ਮੇਰਾ ਯਾਰ ਦੋਸਤ ਲੈਬੋਰਟਰੀ ਵਾਲਾ, ਮੈਂ ਉਹਨੂੰ ਫੋਨ ਕਰਿਆ, ਮੈਂ ਐਂ ਕਰ ਕਰ ਲੈਬੋਰਟਰੀ ਦੇ ਵਿੱਚ ਮੈਂ ਟੈਸਟ ਕਰਵਾਇਆ ਤਾ ਰੀਤ ਦਾ, ਵੀ ਉਹਦੇ ਸੈੱਲ 1.5 ਲੱਖ ਰਹਿ ਗਏ। ਕਹਿੰਦਾ ਯਾਰ ਛੋਟੇ ਜਵਾਕ ਦੇ ਤਾਂ ਸੈੱਲ ਇੰਨੇ ਘਟਣੇ ਨਹੀਂ ਚਾਹੀਦੇ।
ਹਾਂ। ਹਾਂ।
ਚੱਲ ਉਹ ਕਹਿੰਦਾ ਮੈਨੂੰ ਐਂ ਕਰ, ਕਹਿੰਦਾ ਜਾ ਕੇ ਵੀ ਜਿਹੜੀ ਕੁੜੀ ਨੇ ਸੈਂਪਲ ਲਿੱਤਾ ਜਾਂ ਲੈਬੋਰਟਰੀ ਵਾਲੇ ਤੇ ਮਿੰਨਤਾਂ ਜੇ ਕਰਕੇ ਕਹਿੰਦਾ ਉਹ 'ਤੇ ਬਲੱਡ ਸੈਂਪਲ ਲਿਆ, ਕਹਿੰਦਾ 15 ਮਿੰਟ 'ਚ, ਕਹਿੰਦਾ 15 ਮਿੰਟ ਵੀ ਨਹੀਂ 10 ਮਿੰਟ 'ਚ ਸੈੱਲਾਂ ਵਾਲਾ ਰਿਜ਼ਲਟ ਕਹਿੰਦਾ ਨਿਕਲ ਜਾਣਾ।
ਹੂੰ। ਹੂੰ।
ਚੱਲ ਭਾਈ ਮੈਂ ਉਹਦੇ ਕੋਲ ਗਿਆ, ਉਹਨੂੰ ਜਾ ਕੇ ਮੈਂ ਦਿੱਤੀ ਉਹ ਆਪਣੀ ਸ਼ੀਸ਼ੀ ਜੀ ਦੇ ਕੇ ਮੈਂ ਫੇਰ ਵਾਪਸ ਇਹਨਾਂ ਕੋਲ ਆ ਗਿਆ ਹਸਪੀਟਲ 'ਚ, ਮੈਨੂੰ ਤਾਂ ਆਉਣਾ ਹੀ ਪੈਣਾ ਤਾਂ ਵਾਪਸ।
ਹੂੰ। ਹੂੰ।
ਚੱਲ 10 ਮਿੰਟ ਬਾਅਦ ਉਹਨੇ ਮੈਨੂੰ ਰਿਪੋਰਟ ਭੇਜਤੀ ਫੋਨ ਪਰ, ਉਹਦੇ 'ਚ 1,51,000 ਸੈੱਲ ਪੂਰੇ।
ਲੈ।
ਠੋਕ ਦਿੱਤੀ ਮੰਜੀ ਉਹਨੇ ਹਸਪੀਟਲ 'ਚ ਕੁੜੀ ਪਾਉਣ ਦੀ, ਜਿਹੜੀ ਚੀਰ ਫਾੜ ਹੋਣੀ ਤੇ ਟੀਕੇ ਲਾਉਣ ਤੇ ਜੇ ਕਰਨਾ ਤਾਂ ਉਹ ਕਰਨਾ ਤਾਂ ਉਹ ਅਲੱਗ।
ਹਾਂ।
ਕਿਆ 8 ਮਹੀਨੇ ਦਾ ਜਵਾਕ ਹੁੰਦਾ, ਡਾਕਟਰਾਂ ਨੂੰ ਕੋਈ ਮਤਲਬ ਨਹੀਂ ਹੈਗਾ ਵੀ ਹਾਂ ਬੰਦਾ ਕਿਹੜੀ ਪੋਜੀਸ਼ਨ 'ਚ ਆ, ਕਿਹੜਾ ਉੱਦਾਂ ਹੀ ਪਤਾ ਨਹੀਂ ਹੁਣ ਉਹ ਮਿਸਟੇਕ ਹੋਈ ਆ ਕੁੜੀ ਤੇ, ਜਿਹਨੇ ਅੰਦਰ ਵਿਚਾਰੀ ਨੇ ਸੈੱਲ ਕੱਢੇ ਬਣਾਏ ਜਾਂ ਫਿਰ ਰੱਬ ਜਾਣੇ ਹੁਣ ਕਿਆ ਬਣਿਆ ਕਿਆ ਨਹੀਂ।
ਉਈਓ ਉਈਓ ਰਿਪੋਰਟ ਦੇ ਗਈ। ਲੈ।
ਫਿਰ ਮੈਂ ਉਹਨੂੰ ਫੋਨ ਕਰਿਆ, ਮੈਂ ਵੀ ਉਹ ਮੈਨੂੰ ਸੋਲਿਊਸ਼ਨ ਦੇ।
ਹੂੰ।
ਉਹਨੇ ਫਿਰ ਮੈਨੂੰ ਇੱਕ ਗੱਲ ਕਹੀ, ਕਹਿੰਦਾ ਵੀ ਡਾਕਟਰ ਦੋ ਆ ਰੋਪੜ ਦੇ ਵਿੱਚ,
ਹੂੰ।
ਵੀ ਉਹ ਜਿਹੜੇ ਕੋਠੀ ਦੇ ਵਿੱਚ ਦੇਖਦੇ ਆ, ਅਣ ਸਰਦੀ ਨੂੰ ਜੇ ਕੋਈ ਬੱਚਾ ਜ਼ਿਆਦਾ ਹੀ ਢਿੱਲਾ ਮਿੱਸਾ ਹੋ ਗਿਆ ਤਾਂ ਉਹ ਐਡਮਿਟ ਕਰਨ ਨੂੰ ਭੇਜ ਦਿੰਦੇ ਵੀ ਜਾ ਕੇ ਚਾਹੇ ਸਰਕਾਰੀ ਹਸਪੀਟਲ 'ਚ ਚਾਹੇ ਕਿਸੇ ਉਹਦੇ 'ਚ ਜਿੱਥੇ ਨੂੰ ਵੀ ਰੈਫਰ ਕਰਨਾ, ਨਹੀਂ ਵੀ ਉਹ ਦਵਾਈ ਦੇ ਕੇ ਵਾਪਸ ਭੇਜ ਦਿੰਦੇ ਆ।
ਹੂੰ। ਹੂੰ।
ਹੈਂ, ਵੀ ਅੱਜ ਤੋਂ ਬਾਅਦ ਉਹਨਾਂ ਕੋਲ ਜਾਣਾ, ਜਿੱਥੇ ਹਸਪੀਟਲ ਬਣ ਗਿਆ ਹਸਪੀਟਲ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਉੱਥੇ ਐਡਮਿਟ ਕਰਨ ਦਾ ਪ੍ਰੋਸੈਸ ਹੈਗਾ ਹੀ ਹੈਗਾ। ਅਣਸਰਦੀ ਨੂੰ ਤਾਂ ਫਿਰ ਹੁਣ ਜਿਵੇਂ ਹੁਣ ਤੁਹਾਨੂੰ ਭਾਈ ਉਰੇ ਹੁਣ ਤੱਕ ਤੁਸੀਂ 7-8 ਦਿਨ ਹੋ ਗਏ ਤੁਹਾਨੂੰ ਉੱਥੇ ਹੀ ਦਵਾਈ ਲਈ ਗਏ, ਕਦੇ ਕਰਾਲੀ ਵਾਲਾ ਕਿਤੇ ਲੈ ਲਈ, ਕਦੇ ਕਿਸੇ 'ਤੇ ਲੈ ਲਈ, ਕਦੇ ਕਿਸੇ 'ਤੇ ਲੈ ਲਈ, ਕਿਸੇ ਨੇ ਇਹ ਥੋੜ੍ਹਾ ਕਿਹਾ ਵੀ ਦਾਖਲ ਕਰਨਾ ਤੁਹਾਨੂੰ।
ਹੂੰ।
ਅੱਜ ਉਰੇ ਆਏ, ਇਹਨਾਂ ਨੇ ਦਾਖਲ ਕਰ ਲਿਆ। ਚੱਲ ਆਪਣੇ ਫਾਇਦੇ ਵਾਸਤੇ ਇਹ ਤਾਂ ਸਾਨੂੰ ਵੀ ਦਿਖਦਾ ਤਾ ਵੀ ਚੱਲ ਕੋਈ ਨਾ ਕੋਈ ਦਿੱਕਤ ਹੈਗੀ ਹੈ, ਤਾਂ ਅਸੀਂ ਵੀ ਆਪਣਾ ਮਨ ਜਿਹਾ ਬਣਾ ਕੇ ਆਏ ਤੇ ਕੱਪੜੇ ਨਾਲ ਲੈ ਕੇ ਆਏ ਹੋਏ ਆ ਵੀ ਹਾਂ।
ਆਪਾਂ ਹੋਰ ਟੈਸਟ ਕਰਾ ਕੇ ਦੇਖੀਏ।
ਟੈਸਟ ਤਾਂ ਚੱਲ ਹੁਣ
1000 ਰੁਪਏ ਹੀ ਸਾਲਾ ਹੋ ਰਹੀ।
ਚੱਲ ਮੈਂ ਦੇਖਦਾ ਕੋਈ ਲੈਬੋਰਟਰੀ।
ਨਹੀਂ, ਗੱਲ ਇਹ ਹੈ
ਹੂੰ।
ਹਾਂ
ਵੀ ਜਿਵੇਂ ਡੈਡੀ ਨਾ ਦਰਦ ਦੇ ਟੀਕੇ ਵੀ ਲਵਾਉਂਦਾ ਰਿਹਾ,
ਹਾਂ।
ਹਾਂ, ਉਹਦੇ ਨਾਲ ਵੀ ਖੂਨ ਘੱਟ ਸਕਦਾ।
ਜ਼ਰੂਰੀ ਨਹੀਂ ਹੈਗਾ।
ਹਾਂ
ਦਰਦ ਦੀ ਜਿਹੜਾ ਕਈ ਵਾਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੈਡੀ ਜੀ ਮੈਂ ਦਰਦ ਦੇ ਟੀਕੇ ਲਵਾਉਂਦਾ ਰਿਹਾ, ਫਿਰ ਦਰਦ ਦੀਆਂ ਗੋਲੀਆਂ ਵੀ ਖਾਂਦਾ ਰਿਹਾ,
ਹਾਂ
ਉਹ
ਉਹ ਵੀ ਫੂਕਦੇ ਆ ਆਪਣਾ ਟੀਕਾ।
ਨਿਰੇ ਹੀ ਤੇਜ਼ਾਬ ਆ ਉਹ।
ਹਾਂ ਹਾਂ।
ਉਹ ਅਸਲ ਨੂੰ ਉਹਨਾਂ ਨੇ ਵੀ ਤਾਂ ਇਹ ਖੂਨ ਫੂਕਿਆ ਹੋਣਾ।
ਉਹਨਾਂ ਨੇ ਪੂਰਾ
ਹੂੰ
ਤੁਸੀਂ ਇਹ ਵੀ ਸੋਚੋ, 24 ਦਿਨ ਚ ਕਿਤੇ ਡੈਡੀ ਨੇ ਥੋੜੀ ਦਵਾਈ ਲੱਤੀ ਆ?
ਹੂੰ
ਬਹੁਤ ਬਾਂਹ ਵੀ ਬਹੁਤ
ਹੂੰ
ਜਿੱਥੇ ਨਹੀਂ ਹੱਥ ਪੱਲਾ ਮਾਰਨਾ ਉੱਥੇ ਵੀ ਮਾਰਿਆ। ਹਾਰ ਕੇ ਅਨਸਰਦੀ ਨੂੰ ਆਪਾਂ ਆਏ ਆ। ਇਹਨਾਂ ਨੇ ਤਾਂ ਮੈਨੂੰ ਤਾਂ ਦੱਸਿਆ ਹੀ ਨਹੀਂ ਵੀ ਤੂੰ ਬਿਮਾਰ ਚੱਲਦੇ, ਚੱਲ ਰਹਿਣ ਦਿੰਦੇ ਇਹਨੂੰ ਦੱਸਣ ਨੂੰ।
ਹੂੰ ਹੂੰ ਹੂੰ।
ਇਹਦਾ ਮਨਪ੍ਰੀਤ ਤੋਂ ਦੱਸ ਹੋ ਗਿਆ।
ਦਰਦ,
ਇਹਦੀ ਚੀਰ ਵੀ ਸਿੱਧੀ ਆ, ਮੈਨੂੰ ਲੱਗੀ ਜਾਂਦੀ ਆ ਵਿੰਗੀ ਆ।
ਦਰਦ ਬਹੁਤ ਹੁੰਦਾ ਬਾਂਹ ਚ ਮੇਰੇ ਇੰਨਾ ਹੀ।
ਰੀਤ ਦਿਖਾਈ ਇੱਧਰ, ਸਤਿ ਸ੍ਰੀ ਅਕਾਲ ਕਿਹਨੇ ਪਾਉਣੀ ਸਾਲੇ ਨਾਣੇ ਨੇ ਸਾਨੂੰ।
ਇਹ ਜਿਹੜਾ ਇਹ ਡਾਕਟਰ ਦਾ ਨਾ 100 ਰੁਪਏ ਦਾ ਟੀਕਾ ਲਾਇਆ, 100-100 ਰੁਪਏ ਦਾ ਟੀਕਾ।
ਹਾਂ, ਉਹ ਚੱਲ ਇੱਕਣੀ ਆ, ਜਰਾ ਘਰ ਦੇ ਵਿੱਚ ਆ ਕੇ ਟਾਂਕਾ ਲਾ ਗਿਆ।
ਨਾ ਲਾਉਣ ਤਾਂ ਮੈਂ ਦੁਕਾਨ ਤੇ ਜਾ ਕੇ ਤਾਂ
ਚੱਲ ਕੁਛ ਵੀ ਹੈ ਤਾਂ ਘਰ ਦੇ ਕੋਲੇ ਆ, ਗੱਲ
ਗੱਲ
100 ਰੁਪਏ।
ਤਾਂ ਹੈ।
ਇਹ ਹੈ ਵੀ ਆਪਾਂ ਨਾ ਹਰੇਕ ਲੈਬੋਰਟਰੀ
ਹਾਂ,
ਜਿਹੜਾ ਮੌਕੇ ਦਾ ਡਾਕਟਰ ਹੁੰਦਾ ਉਹਦੇ ਵਰਗਾ ਕੋਈ ਰੀਸ ਨਹੀਂ ਹੁੰਦੀ।
ਇਹ ਤਾਂ ਹਾਇਓ,
ਔਰ ਉਹਨੂੰ ਹੁਣ ਚੱਲ ਕੇ ਵੀ ਸਾਧਨ ਕਰੇ, ਕੱਪੜੇ ਚੱਕੇ, ਲੱਲਾ ਭੱਬਾ ਕਰਿਆ, ਉੱਥੇ ਕਿਆ ਚੱਕਿਆ, ਉੱਥੋਂ ਤਾਂ ਸਾਈਕਲ ਪਰ ਬਹਿ ਕੇ ਜਾ ਕੇ ਟੀਕਾ ਲਵਾ ਲਿਆ।
ਇਹ ਤਾਂ ਹਾਇਓ ਮਰ
ਇਹਦੀ ਸਰਵਿਸ ਕਰਤੀ ਸਾਲੇ ਕਾਕੇ ਦੀ, ਸਾਜਰੇ ਸਾਜਰੇ ਇਹਦੀ।
ਆ। ਹੁਣ ਤੁਸੀਂ ਜੀ ਥੋੜੀ ਦੇਰ ਤੱਕ ਇਸ ਨੂੰ ਦੇਖਿਓ ਵੀ ਇਹੀ ਕਾਕਾ ਹੈ, ਇਹਦੇ ਇੱਥੇ ਤਾਤੀ ਪੱਟ ਕੇ ਆਪਣੀ ਹਾਲਤ ਵਿਗਾੜ ਦਿੰਦਾ ਹੈ।
ਕੀ ਹੋ ਗਿਆ?
ਆ ਚਾਹ ਕਿਹਨੇ ਪੀਣੀ ਆ? ਮੈਂ ਪੀ ਲਵਾਂ, ਮੈਂ ਲੱਗਿਆ।
ਨਾ, ਇਹ ਬੂਬੂ ਨੇ ਪੀਣੀ ਆ।
ਨਹੀਂ, ਪੀ ਫਿਰ ਚੱਲ।
ਇਹਨੂੰ ਵੀ ਖੰਘ ਹੋ ਗਈ ਮੈਨੂੰ ਲੱਗਦਾ, ਇਹਨੂੰ ਦਵਾਈ ਦਵਾਉਣੀ ਪੈਣੀ ਰਾਤ ਦੀ।
ਸਾਰੀ ਰਾਤ ਇਹ ਹੜ ਹੜ ਕਰਦੀ ਹੈ।
ਠੰਡਾ ਪੀਣ ਤੇ ਨਹੀਂ ਹਟਦੀ।
ਉਹੀ ਪੰਗਾ ਤਾਂ ਉੱਥੇ ਹੀ ਖੜਦਾ ਆ ਕੇ, ਜਿਹੜਾ ਠੰਡਾ ਪੀ ਜਾਂਦੀ ਹੈ ਘੜੀ ਘੜੀ ਇਹ।
ਆ ਹੁਣ ਤੁਸੀਂ ਨਾ ਕੱਪੜੇ ਗੱਡੀ 'ਚ ਰੱਖਿਆ ਆਇਓ ਇੱਕ ਵਾਰ।
ਮੈਂ ਰੱਖਿਆ ਆਊਂਗਾ, ਤੁਸੀਂ ਵੀ ਹਿਲਾ ਲਓ ਹੱਡ।
ਅਸੀਂ ਉਹ ਕੱਢ ਕੇ ਲਿਆਏ ਤੇ ਜੀ।
ਮੈਂ ਤਾਂ 3 ਕਿਲੋਮੀਟਰ ਤੁਰ ਲਿਆ ਸਵੇਰ ਦਾ। ਲੈ ਫੜ ਪੁੱਤ।
ਮੈਂ ਕਹੀ ਜਾਵਾਂ, ਡੈਡੀ ਇਹ ਵਿੱਕੀ ਸਿੰਘ ਕਿੱਥੇ ਆ, ਵਿੱਕੀ ਸਿੰਘ ਕਿੱਥੇ ਆ?
ਹਾਂ।
ਡੈਡੀ ਕਹਿੰਦਾ ਮੈਨੂੰ ਤਾਂ ਆਪ ਨਹੀਂ ਪਤਾ। ਛੱਡ ਕੇ ਵੀ ਲੈਬੋਰਟਰੀ ਵਾਲਾ, ਛੱਡ ਕੇ ਵੀ ਲੈਬੋਰਟਰੀ ਵਾਲਾ ਹੀ ਗਿਆ।
ਮੈਂ ਉਰੇ ਕਿਆ ਕਰਨਾ ਤਾਂ ਇੱਥੇ ਆ ਕੇ ਫੋਨ ਦੇਖਣ ਲੱਗ ਜਾਂਦਾ ਸਦਾਈ ਵਾਂਗ।
ਇੱਥੇ ਵੀ ਆ ਗਿਆ।
ਕੌਣ ਕਿਹਨੂੰ ਛੱਡ ਕੇ ਗਿਆ?
ਡੈਡੀ ਨੂੰ।
ਡੈਡੀ ਕਿ ਡੈਡੀ ਤੈਨੂੰ ਲੈਬੋਰਟਰੀ ਵਾਲਾ ਛੱਡ ਕੇ ਗਿਆ?
ਨਾ।
ਹਾਂ,
ਕੌਣ ਹੈ?
ਤੁਹਾਨੂੰ ਕੌਣ ਲੈ ਕੇ ਆਇਆ ਤਾ ਫਿਰ?
ਇਹ ਮੈਨੂੰ ਲੱਗਦਾ ਸੁੱਤੀ ਪਈ ਸੁਪਨੇ 'ਚ ਕੁਛ ਦੇਖੀ ਜਾਂਦੀ ਹੈ।
ਆ ਲੈ, ਠੰਡੀ ਹੋ ਗਈ।
ਥੋੜੇ ਕਮਰੇ ਕਿਆ ਲਾ ਗਿਆ ਗੁਰੂ ਕੋਲ।
ਲੈ ਮੈਂ ਨਹੀਂ, ਮੈਨੂੰ ਬੁਖਾਰ ਆ, ਹੁਣ ਠੰਡਾ ਦੇ ਦੋ ਸਾਲੇ, ਬੁਖਾਰ ਵੀ ਉਤਰ ਜਾਣੇ ਇਹਦੇ ਸਾਰੇ।
ਆ ਲੈ ਲੋ ਪਾ ਮੜੀ ਚਿੱਟੀ ਚਿੱਟੀਆਂ ਜਿਹੀਆਂ ਅੱਖਾਂ ਨੂੰ ਲੱਗੀ ਜਾਣੀ।
ਚੱਲ ਪਾ, ਚੱਲ ਚੱਲ, ਛੇਤੀ ਕਰ, ਛੇਤੀ ਕਰ।
ਆਪੇ ਪਵਾ ਲੈਣੀ ਹੈ, ਮੇਰੀ ਕੁੜੀ ਇੰਨੀ ਸਾਊ ਆ।
ਨਹੀਂ, ਮੈਨੂੰ ਨਹੀਂ ਲੱਗਦਾ, ਕਹਿਣਾ ਤਾਂ ਮੰਨਦੀ ਨਹੀਂ ਹੈਗੀ ਇਹ। ਦੇਖੀਏ ਇਹਨੇ ਮੰਨਣਾ ਹੀ ਨਹੀਂ ਕਹਿਣਾ।
ਅੱਜ ਇਹਦਾ ਬੈਗ ਵੀ ਕੱਢ ਕੇ ਲਿਆਵਾਂ, ਕਾਪੀ ਨੂੰ ਸਕੂਲ ਦਾ ਕੰਮ ਕਰਾਵਾਂ।
ਹਾਂ।
ਇਹਦਾ ਸਕੂਲ 'ਚ ਫੋਨ ਫਾਨ ਕਰਿਆ ਕੁਛ ਕਿ ਨਹੀਂ?
ਕਰਿਆ ਮੈਂ।
ਹਾਂ।
ਮੈਡਮ ਨੂੰ ਇਹਦੇ ਕਰਤਾ ਸੀ, ਉਹ ਕਹਿੰਦੇ ਵੀ ਲੀਵ ਲੈ ਲਈ ਇਹਦੀ ਮੈਂ 2 ਦਿਨ ਦੀ, ਕੱਲ ਤੈਨੂੰ ਛੁੱਟੀ ਹੋ।
ਹਾਂ, ਚੱਲ, ਇਹਨੇ ਮੰਨਣਾ ਹੀ ਨਹੀਂ ਕਹਿਣਾ ਤੇਰਾ, ਮੈਨੂੰ ਪਤਾ ਹੈ।
ਅੱਜ ਮੈਂ
ਮੇਰਾ ਪੁੱਤ ਮਾਂ ਦਾ ਕਹਿਣਾ ਮੰਨਦਾ। ਆ ਜਾ ਮਾਂ ਚੰਦਾ।
ਅੱਜ ਕਿਆ ਦੇਣਾ ਸੰਦੀਪ?
ਹਾਂਜੀ, ਅੱਜ ਹੈਗਾ ਸ਼ੁੱਕਰਵਾਰ।
ਅੱਜ ਕੱਲ ਜੁਮਾ ਦਾ।
ਹਾਂਜੀ,
ਪਹਿਲੀ ਵਾਰ ਲੋ ਪਾਈ ਤੀ, ਇਹਦੀ ਅੱਖਾਂ ਸਾਰੀਆਂ ਹੀ ਕਾਲੀਆਂ ਕਰਤੀ ਤੇ ਸੰਦੀਪ ਨੇ।
ਹੁਣ ਮੈਨੂੰ ਪਾਉਣੀ ਆਉਂਦੀ ਹੈ ਜੀ।
ਜਦ ਤੱਕ ਉਹ ਹੋਰੇ ਬਣਾਤਾ ਤਾਂ ਉਹਦਾ ਘੁੱਗੂ ਮੋਰ।
ਇੱਧਰ ਹੀ ਰੱਖ ਆ।
ਅੱਖ ਖੋਲ ਲਾ, ਅੱਖ ਖੋਲ ਲਾ, ਅੱਖ ਖੋਲ ਲਾ। ਜਿਹੜਾ ਫੋਨ ਦੇਖਦੀ ਅੱਖਾਂ ਖੋਲ ਕੇ ਨਾ, ਔਕਣ ਅੱਖਾਂ ਖੋਲ ਲਾ।
ਮੈਂ ਸਾਫ਼ ਕਰਦਾ
ਨਹੀਂ ਫਿਰ ਕਰ ਦੂੰ ਸਰਵਿਸ।
ਨਾ, ਮੇਰੇ ਪੁੱਤ ਦੀ ਸਰਵਿਸ ਨਹੀਂ ਕਿਸੇ ਕਰ।
ਅੱਜ ਇਹਨੇ ਮੈਨੂੰ ਗੁੱਡ ਮਾਰਨਿੰਗ ਨਹੀਂ ਕਿਹਾ ਹੈਗਾ।
ਕਹਦੇ ਵੀ ਡੈਡੀ ਨੂੰ ਗੁੱਡ ਮਾਰਨਿੰਗ।
ਸਤਿ ਸ੍ਰੀ ਅਕਾਲ ਕਿਹਨੇ ਬੁਲਾਉਣੀ ਆ? ਉਹ ਹਾਂ, ਕਦ ਬੁਲਾਈ ਹੈ?
ਬੁਲਾਤੀ।
ਬੁਲਾਈ ਨਹੀਂ ਹੈਗੀ।
ਲੈ ਅੱਜ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਕਹਿ ਦੇ ਚੱਲ ਫੇਰ ਇੱਕ ਵਾਰ। ਓਏ ਕਿੱਥੇ, ਇਹਦਾ ਫੋਨ 'ਚ ਬੜੀ ਪਈ ਹੈ।
ਕਹਦੇ ਰੀਤ ਚੱਲ ਸੋਹਣੀ ਏ। ਤੇ
ਚਲੋ ਮਿਲਦੇ ਜੀ ਫੇਰ, ਹੁਣ ਤਾਂ ਦਿਨ ਚੜ੍ਹਿਆ, ਸਵੇਰ ਦਾ ਟਾਈਮ ਹੈ। ਦੇਖਦੇ ਹਾਂ ਸਾਰੀ ਦਿਹਾੜੀ 'ਚ ਕਿਆ ਗਤੀਵਿਧੀਆਂ ਹੁੰਦੀਆਂ ਸਾਡੀਆਂ।
ਹੂੰ।
ਲੋ ਜੀ, ਸਾਡਾ ਜਿਹੜਾ ਪ੍ਰੋਜੈਕਟ
ਹੂੰ।
ਚੱਲ ਰਿਹਾ ਹੈ, ਬਸ ਡੈਡੀ ਦੀ ਤਾਂ ਨਿਗਾਹ ਇਹਦੇ ਕਿਹੜੀ ਹੋ ਸਵੇਰ ਦੀ।
ਆਈ ਸਿੱਧੀ ਰੱਖ ਲਓ, ਸਿੱਧੀ ਸਿੱਧੀ।
ਮੈਂ ਤਾਂ ਭੈਣ ਜੋ ਕੋੜ ਦੇਣੀ।
ਤੇ ਜ਼ਿੰਦਗੀ ਖਰਾਬ ਕਰੀ ਪਈ ਮੇਰੀ।
ਕਿਹੜਾ ਜਿੱਦੇ
ਆਪਣੇ ਦਾ ਤਾਂ ਮੂੰਹ ਟਿਕਣਾ।
ਆਏ
ਕਿਹੜਾ ਜ਼ਿੰਦਗੀ ਸਵੇਰ ਦੇ ਜਦੋਂ ਤਿੰਨ ਚਾਰ ਤਾਂ ਛੋਟੀਆਂ ਬੋਤਲਾਂ ਚੜ ਲਿਆ, ਇੱਕ ਬੜੀ ਚੜਾਤੀ।
ਉਹ ਜਿਹੜੀ ਬੜੀ ਨੇ ਦੁਖੀ ਕਰਿਆ ਨਾ ਮੈਨੂੰ ਬਹੁਤ ਜ਼ਿਆਦਾ।
ਹਾਂ,
ਇਹ ਵੀ ਨਹੀਂ ਚੱਲਦੀ ਮੈਨੂੰ ਲੱਗਦੀ।
ਇਹ ਛੱਡੀ ਹੋਈ ਹੋਈ।
ਚੱਲਦੀ ਆ, ਬਹੁਤ ਸਲੋ ਆ। ਇੰਜੈਕਸ਼ਨ ਨਾ ਜਿਹੜੇ ਐਂਟੀਬਾਇਓਟਿਕ ਲਾਏ ਹੋਏ ਨਾ ਵਿੱਚ, ਬਹੁਤ ਤੇਜ਼ ਆ ਉਹ, ਤਾਂ ਕਰਕੇ ਸਲੋ ਕਰਕੇ ਗਈ ਵੀ ਆ ਉਹ।
ਇਹ ਬੌਲੀ ਛੱਡ ਦੇ, ਛੱਡ ਦੇ ਟੋਕਾ। ਨਹੀਂ, ਟੋਕਾ ਕਰ ਦੋ ਮਾੜਾ ਜਿਹਾ।
ਮੈਂ ਕਿਆ ਕਰਦਾ, ਮੈਂ ਤਾਂ
ਆ ਗੋਲੀ ਦੇ ਦੋ।
ਆ ਕੁੜੀਏ, ਆਈ ਮਾੜਾ ਜਿਹਾ ਕਰੀਏ।
ਇਹਨੂੰ ਬੁੱਗੇ ਤੇਜ਼ ਕਰ ਜਾ ਥੋੜੀ ਜਿਹੀ,
ਤੇਜ਼ ਨਹੀਂ ਕਰਦਾ।
ਇਹ ਤਾਂ ਜਮਾ ਹੀ ਹੌਲੀ ਹੈ ਮਾੜੀ ਜਿਹੀ।
ਜਮੀ ਸਲੋ ਕਰ ਗਈ ਉਹਦਾ ਬੁੱਗੇ।
ਬੁਖਾਰ ਹੈ ਨਾ।
ਹਾਂਜੀ।
ਚੱਲ,
ਕਿੰਨਾ ਹੈ?
100 ਬੁਖਾਰ ਸੀ।
ਮਾੜੀ ਜਿਹੀ ਚਾਲੂ ਕਰ ਦੋ ਨਾ। ਐਂ ਤਾਂ ਨਹੀਂ ਵੀ ਇੱਕ ਕਦੇ ਟੋਕਾ ਕੇ ਵੀ ਹਫ਼ਤੇ ਬਾਅਦ ਹੀ।
ਮੈਨੂੰ ਲੱਗਦਾ ਸੂਈ ਨਾ ਇਹਦੀ ਉਰੇ ਤੋਂ ਜਿਵੇਂ ਸਵੈਲਿੰਗ ਜੀ ਹੋ ਗਈ ਪਹਿਲਾਂ।
ਦੇਖਿਓ ਪਿਓ ਅੰਕਲ ਮਾੜਾ ਜਿਹਾ।
ਬੁਖਾਰ ਆ ਕਹਿੰਦੇ ਜੀ 100, ਤੇ ਆ ਵੀ ਖੋਲ ਕੇ ਟੰਗ ਗਈ ਕੁੜੀ, ਸੂਈ ਗਈ ਹਿੱਲ।
ਸੂਈ ਲੱਗੀ।
ਡੈਡੀ ਕਹਿੰਦਾ ਇੱਕੇ ਬਾਂਹ ਉਹੀ ਮੇਰੀ ਕੰਡਮ ਕਰੀ ਵੀ ਆ ਇਹਨਾਂ ਨੇ, ਕਦੇ ਇੱਧਰ ਨੂੰ ਘੁੰਮ, ਕਦੇ ਉੱਧਰ ਨੂੰ ਘੁੰਮ।
ਕਿਆ ਕਰੀਏ, ਕਿਆ ਕਰੀਏ, ਉਲਝਾ ਲਿਆ ਡੈਡੀ ਨੇ ਆਪਣੇ ਆਪ ਨੂੰ, ਉਲਝਾਇਆ ਹੋਇਆ।
ਨਾ, ਹੁਣ ਜੋੜੀ ਜਾ ਹੱਥ ਜਾ ਸੀ ਹੱਥ।
ਸੁਰਿੰਦਰ ਨੇ ਜਿਹੜੇ ਟੈਸਟ ਕਰਾਏ ਤੇ ਹੁਣ ਉਹਦੀ ਦਵਾਈ ਚੱਲਦੀ ਆ।
ਹਾਂ,
ਹਾਂ, ਮੈਨੂੰ ਕੱਲ ਭੈਣਾਂ ਦੇ ਕਮੈਂਟ ਆਏ ਵੀ ਸੁਰਿੰਦਰ ਦੀ ਵੀ ਟੈਸਟ ਕਰਾਓ ਜੀ, ਉਹਨੇ ਟੈਸਟ ਕਰਾ ਲਏ ਤੇ ਉਹਦਾ
ਹਾਂ
ਟੈਸਟ ਕਰਾ ਲਿਆ।
ਕੋਲੇਸਟ੍ਰੋਲ ਵੀ ਵਧਿਆ ਹੋਇਆ, ਖੂਨ ਗਾੜਾ ਏ,
ਹਾਂ,
ਹਾਂ ਹਾਂ ਹਾਂ, ਸਭ ਵਧੀਆ ਸਾਰਾ ਕੁਛ।
ਥਾਇਰਾਇਡ ਆ, ਯੂਰੀਆ,
ਸਾਰਾ ਕੁਝ ਅਪਸੈਟ ਹੋਇਆ ਵਾ।
ਉਹਦਾ ਸਾਰਾ ਕੁਝ ਅਪਸੈਟ ਆ। ਉਹ 3 ਮਹੀਨੇ ਦਵਾਈ ਖਾਣੀ ਹੈ ਜੀ ਉਹਨੇ,
ਹਾਂ
ਹਾਂ,
ਚੱਲਦੀ ਉਹਦੀ ਦਵਾਈ।
ਮੈਂ ਵੀ ਕਮੈਂਟ ਪੜਿਆ ਵਾ, ਮੈਂ ਗੱਲ ਕਰਨ ਲਈ ਸੀ, ਚੱਲ ਤਾਂ ਕਰਤੀ ਵਿੱਚ ਕੋਈ ਚੱਕਰ
ਹਾਂ, ਮੈਂ ਕਿਹਾ ਵੀ ਭੈਣ ਕਹਿਣਗੇ ਵੀ ਆਪਣੇ ਡੈਡੀ ਨੂੰ ਦੇਖਿਆ ਨਹੀਂ, ਆਪਣੀ ਭਰਜਾਈ ਨੂੰ ਨਹੀਂ ਨਾ ਦੇਖਦੀ।
ਨਹੀਂ। ਉਹਦੇ ਬਲੱਡ ਦੇ ਟੈਸਟ ਸਾਰੇ ਹੋ ਲਏ ਜੀ ਟੋਟਲੀ ਜਿੰਨੇ ਵੀ ਹੋਣੇ ਸੀ।
A to Z ਟੈਸਟ ਕਰਾ ਲਏ ਜੀ ਅਸੀਂ।
ਕਿੰਨਾ? 2250 ਰੁਪਏ ਮੈਂ ਗੂਗਲ ਪੇ ਕਰਿਆ ਸੀ ਉਹਦਾ।
ਹਾਂ, ਜਾਣੀ ਕਿ ਸਾਰੇ ਟੈਸਟ ਅਸੀਂ ਕਰਵਾ ਲਏ।
ਅਜੇ ਆਧਾਰੇ ਆ ਤੇਰੇ ਕਿ ਨਹੀਂ ਉਹ।
ਹੂੰ
ਸੰਦੀਪ ਮੈਨੂੰ ਕਹਿੰਦੀ ਸੀ ਵੀ ਬਾਈ 2250 ਰੁਪਇਆ, 2250 ਰੁਪਇਆ।
ਖੜ ਜਾਓ ਇੱਕ ਮਿੰਟ, ਮਾਵਾਂ ਧੀਆਂ ਦਾ ਹਿਸਾਬ।
ਖੜ ਜਾ, ਖੜ ਜਾ।
ਹਾਂ
2250 ਰੁਪਇਆ ਤਾਂ ਮੈਨੂੰ ਕਿਆ ਕਹਿ ਕੇ ਕਰਵਾਏ ਤੇ।
ਵੀ ਹਾਂ, ਮੈਂ ਤੁਹਾਨੂੰ ਦਊਂਗੀ।
ਹਾਂ, ਵੀ ਉੱਥੇ 2250 ਉਹਨੂੰ ਗੂਗਲ ਪੇ ਕਰਦਾ ਖਮਾਣ ਵਾਲੇ ਲੈਬ ਵਾਲੇ ਨੂੰ।
ਠੀਕ ਹੈ, ਠੀਕ ਆ।
ਹਾਂ, ਫੇਰ ਹਾਂ ਹੁਣ ਮਾਮਾ ਧੀਆਂ ਦਾ ਤਾਂ।
ਫਿਰ ਮਾਮਾ ਧੀਆਂ ਦਾ ਹਿਸਾਬ ਮੈਂ ਲੈਣ ਗਈ ਸੀ ਸ਼ੈਂਪੂ, ਮੈਂ ਕਿਹਾ ਮੈਨੂੰ ਦਿਓ ਪੈਸੇ।
ਹਾਂ ਠੀਕ ਆ।
ਇਹ ਕਹਿੰਦੇ ਜਿਹੜੇ ਮੈਨੂੰ ਤਾਂ ਦੇਣੇ ਉਹਦੇ ਵਿੱਚ ਸ਼ੈਂਪੂ ਲਿਆਈ। ਫਿਰ ਮਾਮਾ ਧੀਆਂ ਦਾ ਹਿਸਾਬ ਬਰਾਬਰ।
2250 ਦਾ ਸ਼ੈਂਪੂ ਆਇਆ ਤੇਰਾ?
ਹਾਂ, ਕੁੜੀ ਰਾਣੀ ਦੇ ਵਿੱਚ।
ਹੈਂ, ਕੁੜੀ ਦਾ ਵੀ ਲਾ ਕੇ 2250 ਰੁਪਇਆ ਹੋ ਗਿਆ।
ਹਾਂ,
ਇੱਥੇ ਸਾਲਾ ਕੇਸ ਨਖਾਰ ਸਾਬਣ ਨਹੀਂ ਤਾਂ ਜੁੜਦਾ, 2250 ਤੇ ਸ਼ੈਂਪੂ ਨਾਲ ਨਹਾਉਂਦੀ ਹੈ ਡੈਡੀ। ਦੇਖ ਲੈ ਸਮਾਂ, ਦੇਖ ਲੈ ਡੈਡੀ, ਸਮਾਂ ਦੇਖ ਲੈ ਡੈਡੀ ਕਿਆ ਹੈ।
ਆ ਹੁਣ ਦੇਖੀ ਮੇਰੇ ਤੇ ਮੁੱਕ ਜਾਂਦੇ ਦੇਖੀ
ਕੇਸ ਨਗਾਰ ਸਾਬਣ ਪਿੱਛੇ ਲੜਾਈ ਹੋ ਜਾਂਦੀ ਸੀ ਸਾਡੀ ਛੋਟੇ ਹੁੰਦਿਆਂ ਦੀ।
ਹੁਣ ਬਦਲ ਗਿਆ। ਲੈ, ਦੂਈ ਟਿੱਕੀ ਹੁੰਦੀ ਸੀ ਜਿਹੜੀ ਘਰ ਬਣਾਉਂਦੇ ਸੀ ਇਹ
ਸ਼ੋਕਰਾ।
ਰੀਠੇ ਰੂਠੇ ਦੀ ਜਦ ਤੱਕ ਘਰੇ ਤਿਆਰ ਕਰ ਲੈਂਦੇ ਰਿੰਡਾ ਦੀ ਰੀਠੇ ਵਿੱਚ।
ਰਿੰਡਾਂ ਦੀ। ਰਿੰਡਾਂ ਦੀ ਨਹੀਂ ਬੇਬੇ ਬਣਾਉਂਦੇ ਸੀ ਸਾਬਣ, ਉਹ ਹੁੰਦੀ ਸੀ ਬੜੀ ਟਿੱਕੀ, ਉਹਦੇ ਵਿੱਚ ਚਲੋ ਬਈ ਫਿਰ।
ਇੱਧਰ 2200 ਦੇ ਸ਼ੈਂਪੂ, 2250 ਦੇ ਸ਼ੈਂਪੂ ਨਾਲ ਨਹਾਉਣਾ ਹੁੰਦਾ।
ਕਿਆ ਹੁੰਦਾ ਫਿਰ?
ਉਹ ਗਿਆ ਜੋ ਨਾ ਕਿਹਾ ਹੁੰਦਾ।
ਕਿਆ ਹੁੰਦਾ? ਕੁਛ ਵੀ ਨਹੀਂ ਹੁੰਦਾ।
ਮੈਂ ਥੱਤੇ ਮੰਗੇ ਤੇ
ਗਰੀਬ ਵਾਸਤੇ ਬਹੁਤ ਕੁਛ ਹੁੰਦਾ, ਤੁਹਾਡੇ ਵਾਸਤੇ ਕੁਛ ਨਹੀਂ ਭਾਈ।
ਹੁੰਦਾ ਤਾਂ ਹੈ, ਮੈਂ ਵੀ ਪੈਸੇ ਦੀ ਵੈਲਿਊ ਕਰਦੀ ਆ।
ਹਾਂ
ਜਦ ਰੀਤ ਨੂੰ ਕਰੀਮ, ਪਾਊਡਰ, ਤੇਲ, ਇਹਦਾ ਵੀ ਸਮਾਨ ਆਇਆ, ਮੇਰਾ ਕੱਲੀ ਦਾ ਤਾਂ ਹੁੰਦਾ ਨਹੀਂ।
ਡੈਡੀ, ਬੁਖਾਰ ਕਾਹਤੇ ਹੋਇਆ 100?
ਹਾਂ, ਪਤਾ ਨਹੀਂ ਉਹਦਾ
ਤੇਰੇ ਸਰੀਰ ਨੂੰ ਲੱਗਦਾ ਤੈਨੂੰ ਵੀ ਹੈਗਾ ਬੁਖਾਰ?
ਮੈਨੂੰ ਤਾਂ ਅੱਖਾਂ ਤੋਂ ਲੱਗਦਾ।
ਇੰਨਾ ਕੁ ਉਮਰ ਬਰੇ ਜਿਹੜਾ ਹੋਇਆ।
ਮੇਰੇ ਤਾਂ ਆਪ ਸਵੇਰ ਦਾ ਪਈਆਂ, ਮੈਂ ਤਾਂ ਗੁੱਜੀਆਂ ਮੁੱਜੀਆਂ
ਮੈਨੂੰ ਨਹੀਂ ਸੌ ਹੁੰਦਾ।
ਆ ਬਾਈ, ਏਸੀ ਕਿੱਥੇ ਹਿੱਲਣ ਦਿੰਦਾ ਸਾਨੂੰ ਗਾ?
ਮੈਨੂੰ ਤਾਂ ਬੁਖਾਰ।
ਏਸੀ ਕਰ ਦੋ ਬੰਦ ਵੀ ਕਰ,
ਤੈਨੂੰ ਵੀ ਬੁਖਾਰ ਆ? ਤੈਨੂੰ ਕਿਹਨੇ ਕਿਹਾ ਤੈਨੂੰ ਬੁਖਾਰ ਆ?
ਬੰਦ ਕਰ ਦੇ ਨੇ ਏਸੀ।
ਹਾਂ, ਤੈਨੂੰ ਕਿਹਨੇ? ਇਹ ਤਾਂ ਪਹਿਲਾਂ ਹੀ ਤਿਆਰ ਰਹਿਣ ਦੇ। ਇਹ ਤਾਂ ਏਸੀ ਦੇ ਮਗਰੇ ਪਈ ਵੀ ਹੈ, ਜਦੇ ਭੱਜ ਜਾਂਦੀ ਏਸੀ ਕੋਲ ਨੂੰ।
ਹੈਂ, ਬੰਦ ਕਰ ਇਹਨੂੰ।
ਡੈਡੀ ਨੇ ਆ ਵੀ ਬੰਦੇ ਕਰਵਾਤਾ ਹੈ ਜੀ, ਨਿਗਾਹ ਡੈਡੀ ਦੀ।
ਹਾਂ,
ਬਸ ਦੇਖਿਆ, ਉੱਪਰ ਨੂੰ ਦੇਖਦਾ ਤਾਂ ਉਹਦੇ ਕਿਹਨੂੰ ਨੂੰ ਸਾਲਾ ਬੰਦੇ ਕਰਵਾਤਾ।
ਉਹ ਫਿਰ ਉਹ ਕੁੜੀ ਨੇ ਫਟ ਕੇ ਕਰਦਾ ਨੇ ਖੁੱਲ ਜਾਣਾ ਤਾਂ ਕਿੰਨਾ ਕਰਦਾ
ਕਿਆ ਖੁੱਲ ਜਾਣਾ ਦਾ?
ਸੁੱਜ ਗਈ, ਇਹ ਬਲਾਕ ਹੋ ਗਿਆ, ਕਹਿਣ ਦਾ ਭਾਵਾ
ਖੁੱਲ ਜਾਣਾ ਨਹੀਂ। ਆ ਆ ਆ
ਇਹ
ਦੇ
ਆ ਦੇ ਆ
ਇੰਨਾ ਕੁ ਤਾਂ ਕੱਦਾ ਇਹ ਡੱਡੀ ਬੋਲ ਪਈ।
ਸੋਜਾ ਆ ਗਿਆ। ਇਹ ਨਾ ਦੇਖਣਾ ਪੈਂਦਾ ਇਹਨਾਂ ਨੂੰ। ਇਹ ਡਾਕਟਰ ਨੂੰ ਜਵਾਬ ਦੇ ਆ।
ਹਾਂ
ਡਾਕਟਰ ਦੇਖ ਲਵੇ ਆ ਕੇ ਸੋਜਾ ਆਇਆ ਵਾ, ਡਾਕਟਰ ਨੇ ਜਦੇ ਗੱਲ ਪੈ ਜਾਣਾ ਇਹਨਾਂ ਦੇ ਵੀ ਤੁਸੀਂ ਕਿਆ ਕਰਦੇ ਆ।
ਆ।
ਚਲ ਆ ਤੂੰ ਚਲਾ ਨੂੰ, ਚੱਲ ਚਲਾ। ਟਿਊਬ ਬੰਦ ਕਰਿਆ ਤਾਂ ਕਰੰਟ ਲਾਉਣਾ ਆਪਣੇ ਆਪ ਨੂੰ।
ਕਿੱਥੇ ਰੱਖਦੇ ਮੇਰੇ?
ਹਾਂ, ਲੱਗ ਜੂਗਾ ਤਾਂ ਪਤਾ ਲੱਗੂ। ਚੱਲ ਬੈਠ ਉੱਥੇ ਮੰਜੇ, ਚੱਲ।
ਫੋਨ ਬਾਰੇ ਵੀ ਪੁੱਛਿਆ ਨੀ।
ਅਜੇ ਡਾਕਟਰ ਨਹੀਂ ਆਏ ਹੁਣ।
ਉਹ ਤੇ ਖੰਨੇ ਦੇ ਹੈ ਵੀ ਨਹੀਂ ਕਿਸੇ ਦੇ ਫੋਨ।
ਚਲੋ ਮਿਲਦੇ ਆ ਫਿਰ।
ਠੀਕ।
ਸੂਈ ਬਦਲਤੀ ਜੀ ਇੱਧਰ ਡੈਡੀ ਦੇ ਹੁਣ ਦਰਦ ਜਾ ਹੋ ਰਿਹਾ ਉਹਦੇ ਕਰਕੇ ਨਾ।
ਹੂੰ।
ਚੱਲ ਇਹ ਤਾਂ ਹੁਣ ਝੱਲਣਾ ਹੀ ਪੈਣਾ ਬਾਪੂ।
ਹਾਂ ਹਾਂ,
ਹਾਂ, ਇਹ ਬਿਨਾਂ ਝੱਲੇ ਤਾਂ ਸਰਨਾ ਨਹੀਂ ਹੈਗਾ।
ਚੱਕ ਲਈ।
ਕਿਆ ਕਹਿੰਦੀ ਹੈ ਹਰੀਤ? ਹਾਂ।
ਕਦੇ ਫੋਨ ਦੇਖਣਾ ਹੈ, ਕਦੇ ਖਾਣਾ ਹੈ, ਕਦੇ ਪੀਣਾ ਹੈ, ਕਦੇ ਜਾਣਾ ਹੈ।
ਹੂੰ
ਇਹ ਤਾਂ ਕੰਮ ਹੋ ਗਿਆ।
ਇਹਨੂੰ ਵੀ ਬਾਂਹ ਨੂੰ ਹੁਣ ਡੈਡੀ ਨਾਲ ਥੋੜ੍ਹਾ ਜਿਹਾ ਦੇਖ ਕੇ ਹਿਲਾਈ ਯਾਰ।
ਇਹ ਤਾਂ ਹਿੱਲਣੀ ਨਹੀਂ ਏਦਾਂ ਹੁੰਦਾ ਇਹ ਤਾਂ।
ਹਾਂ, ਔਖਾ ਔਖਾ ਜਗ੍ਹਾ ਤੇ ਬੋਲਣ ਲੱਗ ਗਿਆ।
ਉਹਨੇ ਚੱਕ ਕੇ ਹਿਲਦੀ ਹੈ।
ਹੁਣ ਬੋਲਿਆ ਖੁੱਲ੍ਹ ਕੇ, ਪਹਿਲਾਂ ਤਾਂ ਊਂ ਹੀ ਡਰਾਈ ਜਾਂਦਾ ਯਾਰ ਤੂੰ।
ਇਹਨੇ ਜੇ ਐਂ ਚੱਕੂਗਾ ਤਾਂ ਹਿੱਲੂਗੀ, ਦੇਖਣ ਥੋੜੀ ਹਿੱਲਣਾ ਇਹਨੇ।
ਲੈ,
ਹਾਂ,
ਨਾ, ਐ ਨਹੀਂ ਚੱਕਣ ਦੇ ਗਿਆ।
ਬਾਜ ਘੱਟ ਕਰ ਲਾ।
ਚੱਲ ਕੋਈ ਨਹੀਂ। ਬਾਜ ਉਹਨੇ ਕਿੱਥੇ ਘਟਾਉਣੀ ਆ?
ਹਾਂ
ਉਹ ਨਹੀਂ ਘਟਾ ਸਕਦੀ, ਬਾਜ ਬੂਜ ਵਾਲਾ ਕੰਮ ਕੋਈ ਨਹੀਂ ਹੈਗਾ।
ਬਾਪ ਵਰਗੀ ਆ ਢੀਠ।
ਹਾਂ ਹਾਂ, ਬਾਪ ਦਾ ਬਾਜ, ਬਾਪ ਨੇ ਤਾਂ ਕੰਨ 'ਚ ਬਲੂਟੁੱਥ ਫਸਾਈ ਵੀ ਤੁਹਾਨੂੰ ਪਤਾ ਲੱਗਿਆ ਮੈਂ ਕਿਆ ਦੇਖਦਾ ਕਿਆ ਨਹੀਂ।
ਹਾਂ ਹਾਂ
ਮੈਚ ਵੀ ਡੈਡੀ ਕਹਿੰਦਾ ਮੈਂ ਮੈਚ ਵਾਲੇ ਨੇ ਕੀ ਦਾ ਪੀਪਾ ਦੇ ਕੇ ਜਾਣਾ।
ਬਸ ਫਿਰ ਦੇ ਜਿਹੜਾ ਮੈਨੂੰ ਪੀਪੇ ਨਾਲ ਤੇ ਵੀ ਵੱਧ ਆ ਔਰ ਬੋਰ ਹੋਣ ਨਾਲ ਤਾਂ ਡੈਡੀ ਕੀ ਮੇਰਾ ਜੀ ਨਹੀਂ ਲੱਗਦਾ, ਮੈਨੂੰ ਜੇਲ੍ਹ ਕਰਤੀ ਮੈਨੂੰ ਆ।
ਔਰ ਸਾਡਾ ਵੀ ਨਹੀਂ ਲੱਗਦਾ, ਮੈਂ ਕਿ ਕਿਤੇ ਘੁਮਾ ਲਿਆ ਉਹ।
ਹਾਂ
ਹਾਂ, ਔਰ ਕਿੱਥੇ ਘੁਮਾ ਲਿਆ ਮੈਂ ਤੈਨੂੰ? ਡੈਡੀ ਨੂੰ ਛੱਡ ਕੇ ਹੁਣ ਘੁੰਮਣ ਜਾਣਾ ਹੈ ਤਾਂ।
ਆਉਂ ਪਾਟੇ ਬਾਹਰ।
ਆ ਜਾਓ ਜੀ, ਆ ਜਾਓ। ਡਾਕਟਰ ਆਇਆ ਸੀ ਜੀ, ਡਾਕਟਰ ਕਹਿੰਦਾ ਕਿਆ ਗੱਲ ਬਾਪੂ? ਕਹਿੰਦਾ ਕੁੜੀ ਦੇ ਸਿਰ ਗੋਦੀ 'ਚ ਸਿਰ ਰੱਖੀ ਪਿਆ ਹੈਂ।
ਹਾਂ,
ਡਾਕਟਰ ਖੂਨ ਨੂੰ ਕਹਿ ਗਿਆ ਜੀ, ਖੂਨ ਕਹਿੰਦਾ ਵੀ ਕੱਲ੍ਹ ਨੂੰ ਚੜਾਉਂਗਾ, ਕਹਿੰਦਾ ਥੋੜ੍ਹਾ ਜਿਹਾ ਜਿਹੜੀ ਇਨਫੈਕਸ਼ਨ ਹੈ ਨਾ ਵੀ ਉਹ ਕਲੀਅਰ ਜੀ ਹੋ ਜਾਵੇ ਬਲੱਡ ਵਾਲੀ।
ਮੈਨੂੰ ਲੱਗਦਾ ਆਉਣੇ ਨਹੀਂ ਪੂਰਾ ਹੋ ਜਾਣਾ।
ਕੁਛ ਨਾ ਐ ਆ ਨਾ, ਇੱਕ ਵਾਰ ਚੈੱਕ ਕਰ ਲੈਣਗੇ ਦੁਬਾਰਾ। ਉਹ ਕਹਿੰਦੇ ਵੀ ਇਹ ਖੂਨ ਜਦ ਨਾ ਚੜਦਾ ਇਹਦਾ ਵੀ ਬਹੁਤ ਖਤਰਾ।
ਮੈਂ ਕਹਿ ਤਾ ਉਹਨਾਂ ਨੂੰ ਵੀ ਦੁਬਾਰਾ ਟੈਸਟ ਕਰ ਲਓ, ਖਤਰਾ ਨਹੀਂ, ਉਹਨਾਂ ਨੇ ਇੱਕ ਵਾਰ ਮਿਲਾ ਕੇ ਦਿੰਦੇ ਹੁੰਦੇ ਸਾਰਾ ਕੁਛ।
ਘਟਿਆ ਘਟਿਆ ਨਹੀਂ ਹੁਣ ਹੈਗਾ।
ਹਾਂ ਨਹੀਂ, ਉਹ ਮੈਂ ਕਹਿ ਤਾ ਉਹਨਾਂ ਨੂੰ, ਮੈਂ ਵੀ ਜਿਹੜੀ ਆਪਾਂ ਨੇ ਪਹਿਲੀ ਤਰੀਕ ਨੂੰ ਰਿਪੋਰਟ ਕਰਾਈ ਤੀ ਉਹਦੇ 'ਚ 10 ਗ੍ਰਾਮ ਹੈ, ਵੀ ਜਿਹੜੀ ਹੁਣ ਕਰਾਈ ਹੈ।
ਆ ਹੁਣ ਅੱਖਾਂ ਦੇਖ ਕੇ, ਅੱਖਾਂ ਵੀ ਦੇਖ ਲਿਆ ਉਹਨੇ।
ਹਾਂ, ਅੱਖਾਂ ਪੀਲੀਆਂ।
ਹਾਂ ਸੰਦੀਪ ਪੀਲੀ ਹੈ, ਡਾਕਟਰ ਹੀ ਆ ਗਈ,
ਹਾਂ, ਪੀੜੀ ਦਾ ਕੋਈ ਨਹੀਂ ਹੈਗਾ।
ਡਾਕਟਰ ਹੀ ਆ ਗਈ।
ਪੀੜੀ ਅੱਖਾਂ ਨਹੀਂ,
ਚਿੱਟੀਆਂ ਚਿੱਟੀਆਂ ਜਿਹੀਆਂ, ਪੀਲੀਆਂ ਨਹੀਂ ਹੈਗੀਆਂ ਜਿਹੜੀ।
ਦੇਖੀ
ਹਾਂ, ਚਿੱਟੀਆਂ ਚਿੱਟੀਆਂ ਜਿਹੀਆਂ ਅੱਖਾਂ ਐ, ਪੀਲੀਆਂ ਨਹੀਂ ਹੈਗੀਆਂ।
ਨਹੀਂ।
ਬਾਕੀ ਉਹ ਕਹਿੰਦਾ ਮੈਂ PBF ਪਤਾ ਨਹੀਂ ਕਿਹੜਾ ਹੁੰਦਾ ਟੈਸਟ, ਉਹ ਕਰਵਾ ਲੈਂਦਾ।
300 ਚ ਕਹਿੰਦਾ,
ਹਾਂ, 300 'ਚ ਕਰਵਾ ਕੇ ਕਹਿੰਦਾ ਫਿਰ ਤੁਹਾਨੂੰ ਲੱਗ ਜੂਗਾ ਪਤਾ।
ਕਹਿੰਦਾ ਆਪਾਂ ਨੂੰ, ਕਹਿੰਦਾ ਅਸੀਂ ਵੀ ਬਚਦੇ ਹਾਂ ਉਹ
ਹਾਂ
ਵੀ ਅਸੀਂ ਵੀ ਬਚਦੇ ਹਾਂ।
ਹਾਂ, ਉਹ ਹਾਂ ਉਹ ਇਹਨਾਂ ਨੇ ਥੋੜ੍ਹਾ ਬਚਣਾ, ਇਹ ਤਾਂ ਆਪਾਂ ਨੂੰ ਬਚਾਉਂਦੇ ਆ।
ਉਹ ਕੋਲ ਬੈਠ ਕੇ ਚੜਾਉਣਾ ਪੈਣਾ ਕਹਿੰਦਾ ਉਹ।
ਹਾਂ, ਬੰਦੇ ਕੋਲ ਬਹਿਣੇ, ਬਲੱਡ ਚੜਾਉਣਾ ਸੌਖਾ ਨਹੀਂ ਪੈਗਾ, ਬਹੁਤ ਸਲੋਅ ਚੜ੍ਹਨਾ। ਤੂੰ ਤਾਂ ਐਹੀ ਬੋਤਲ ਨੂੰ ਰੋਈ ਜਾਂਦਾ ਹੁਣ
ਹਾਂ
ਉਹ ਤੇਰੇ 5 ਘੰਟੇ 'ਚ ਚੜਨਾ,
ਵੀ ਇਹ ਕਦ ਖਤਮ।
ਹੈਂ, ਉਹ
5-6 ਘੰਟੇ 'ਚ। ਹਾਂ, ਲੈ ਇਹਨੇ ਕਹਿਣਾ ਨਾ ਚੜੇ ਹੀ ਨਾ, ਮੇਰਾ ਇਹ ਖੂਨ ਪੂਰਾ ਕਰ ਦੋ।
ਹਾਂ, ਉਹ ਹੌਲੀ ਹੌਲੀ ਚੜ੍ਹਨਾ ਉਹ।
ਕਰ ਦੇਣਾ ਵਾਹਿਗੁਰੂ ਨੇ,
ਹਾਂ ਚੱਲ ਕੋਈ ਨਹੀਂ, ਟੈਸਟ ਹੋਣ ਦੇ ਪਹਿਲਾਂ ਕਿਆ ਪਤਾ ਸਰੇ ਜਾਣਾ।
ਵਾਹਿਗੁਰੂ ਵਾਹਿਗੁਰੂ ਨੇ ਕਰ ਦੇਣਾ।
ਕਈ ਵਾਰ ਰਿਪੋਰਟ ਵੀ ਗਲਤ ਆ ਜਾਂਦੀ ਆ, ਉਹ ਰਿਪੋਰਟ ਦੇ ਹਿਸਾਬ ਨਾਲ ਦੇਖਣਾ ਪੈਣਾ ਸਾਰਾ ਕੁਛ। ਚਲੋ
ਮੈਂ ਕਿਹਾ ਇਹ ਵੀ ਹੁਣੇ ਜਾਣ ਲੱਗਿਆ, ਹਫ਼ਤਾ ਹੋਇਆ।
ਹਾਂ, ਕਹਿੰਦਾ ਡੈਡੀ
ਵਾਹਿਗੁਰੂ ਦੇ ਘਰੇ ਹੁਣੇ ਜਾਣ ਲੱਗਿਆ, ਹਫਤਾ ਹੋਇਆ ਹੈ।
ਹਾਂ,
ਤਾਂ ਹੀ ਤੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਤੇਰੀਆਂ ਬਿਮਾਰੀਆਂ ਬਮੂਰੀਆਂ ਜਿਹੜੀਆਂ ਹੈਗੀਆਂ ਇਹਦੇ ਦੋ ਚਾਰ ਨਹੀਂ, ਉਹ ਵਿੱਚੇ ਵਿੱਚ ਤੈਨੂੰ ਖਾਈ ਜਾਣਾ ਤਾਂ ਨਾ, ਜਿੱਕਣਾ
ਨਹੀਂ, ਜਿਵੇਂ ਮੈਂ ਕਹਿੰਦੇ ਤੇ ਇਹ
ਹੁਣ ਮੈਂ ਅੱਜ ਦੇਣੇ ਤੇ ਉਹ ਦੇਗ ਵਾਸਤੇ ਪਏ 250 ਰੁਪਏ।
ਲੱਕੜੀ ਨੂੰ ਘੁਣਾ ਖਾਈ ਜਾਂਦਾ। ਅੱਜ ਦੇਣਾ ਤਾਂ ਅੱਜ ਕਿਆ ਸੰਗਰਾਂਦ ਆ?
ਨਹੀਂ ਵੀ ਸੰਗਰਾ ਉੱਥੇ ਨਾ ਸਾਡੇ ਦਿਨ ਵਾਰੀ ਬੰਨੀ ਜਾਂਦੀ ਆ, ਹਰੇਕ ਦਿਨ ਯਾਨੀ ਕਿ ਅਲੱਗ-ਅਲੱਗ ਘਰ ਦੀ ਵਾਰੀ ਆ।
ਉਹ ਮਹੀਨੇ ਬਾਅਦ ਦਿੰਦੇ ਆ ਨਾ। ਮੈਂ ਕੱਲ੍ਹ ਉਹਦਾ ਭੋਲੇ ਨੂੰ ਪੁੱਛਿਆ ਸੀ, ਬੰਦ ਸਾਰੇ ਦਿੰਦੇ ਹੀ ਸੀ ਪਹਿਲਾਂ।
ਅੱਛਾ ਠੀਕ ਆ, ਠੀਕ ਆ।
ਮੈਂ ਫਿਰ ਭੋਲੇ ਨੂੰ ਕਹਿੰਦਾ, ਮੈਂ ਮਹੀਨੇ ਬਾਅਦ ਵਾਰੀ ਉਹਨੇ 250 ਰੁਪਏ ਦਾ।
ਉਹ ਤਾਂ ਡੈਡੀ ਦੇ ਤਾ, ਹਰੇਕ ਸੰਗਰਾਂਦ ਨੂੰ ਦੇ
ਮੈਂ ਵੀ
ਮੈਂ ਦੇ ਦੇਣਾ
ਤਾ।
ਕਿਹਾ ਡੈਡੀ ਨੂੰ ਵੀ ਨਾਲੇ ਤੁਹਾਡਾ ਦਸਵਾਂ ਦਸੌਂਦ ਨਿਕਲਦਾ।
ਹੁਣ।
ਹਾਂ, ਘੀ ਦਾ ਡੱਬਾ ਭੇਜਤਾ ਚਾਹੇ ਕਿਆ ਉੱਥੇ ਗਿਆ।
ਹੋਰ ਮੈਂ 250 ਰੁਪਏ ਦਿੱਤਾ, ਦੇਗ ਬਣਾਉਂਦਾ ਉਹ
ਹਾਂ, ਉਹ ਫਿਰ ਸਾਰੇ ਪਿੰਡ ਚੋਂ ਵੀ ਇਕੱਠਾ ਹੋਣਾ।
ਨਾ,
ਇਹ ਅਲੱਗ-ਅਲੱਗ ਘਰ ਦੀ ਵਾਰੀ, ਇੱਕ ਘਰ ਦੀ।
ਅਲੱਗ ਅਲੱਗ ਘਰ ਦੀ ਵਾਰੀ ਹੈ।
ਫਿਰ 250 ਦੇ ਨਾਲ ਕਿਆ ਬਣਨਾ ਤੇਰੀ ਦੇਗ ਦਾ? 650 ਰੁਪਏ ਦਾ ਕਿੱਲੋ ਦਾ ਡੱਬਾ ਆਉਂਦਾ ਦੇਗ ਦਾ।
ਪਤਾ ਨਹੀਂ ਕਿਵੇਂ ਕਰਦੇ ਕਰਦੇ ਆ।
ਜਿਵੇਂ ਸਾਡੇ ਨਾ ਪਾਈ ਆ, ਜਿਵੇਂ ਉਸ ਹਿਸਾਬ ਨਾਲ ਸੰਗਤ ਦੇ ਹਿਸਾਬ ਨਾਲ ਬਣ, ਆਪਣੇ ਜ਼ਿਆਦਾ ਬਣਦੀ।
ਜਿਹੜੀ ਸਾਡੇ ਪਿੰਡ 'ਚ ਦੇਗ ਬਣਦੀ ਹੈ, ਆਪਣੇ ਜ਼ਿਆਦਾ ਬਣਦੀ, ਚੱਲ ਮੰਨਦਾ ਜ਼ਿਆਦਾ ਵੀ ਬਣਦੀ।
ਸਾਡਾ ਪਿੰਡ ਆ।
ਸਾਰੇ ਸਾਡਾ ਪਿੰਡ, ਚੱਲ ਕੋਈ ਨਹੀਂ,
ਯਾਰ
ਇਹਨੇ ਫੇਰ ਕਹਿਣਾ ਵੀ ਮੈਨੂੰ ਨਹੀਂ ਵਿੱਚ ਗਿਣਿਆ ਹੈਗਾ।
ਮੈਨੂੰ ਬਣਦਾ ਹੀ ਨਹੀਂ ਮੰਮੀ ਡੈਡੀ।
ਮੇਰਾ ਪਿੰਡ ਦੱਸ ਦੋ ਕਿਹੜਾ?
ਤੇਰਾ ਪਿੰਡ ਤੇਰਾ ਹੋਈ ਹੈ।
ਇਹ ਤਾਂ ਕਦੇ ਸਾਡਾ ਪਿੰਡ ਕਹਿੰਦਾ
ਉਹ ਸਾਡੇ ਪਿੰਡ ਦਾ ਕਿਆ ਹੈ, ਕੌਲੀ ਕੌਲੀ ਹਰੇਕ ਘਰ 'ਚ ਦੇਖ ਉਹ ਦੇਸੀ ਘੀ ਪਾਉਂਦਾ ਹੁੰਦਾ ਤੜਕੇ ਗੁਰੂ ਘਰ ਦੇ ਵਿੱਚ।
ਅੱਗੇ ਜਾਂਦਾ ਹੁੰਦਾ ਤਾਂ।
1.5-2 ਕਿਲੋ, 1.5-2 ਕਿਲੋ ਦੁੱਧ ਘੀ ਏਦਾਂ ਹੀ ਇਕੱਠਾ ਹੋ ਜਾਂਦਾ।
ਹਾਂ, ਅੱਗੇ ਜਾਂਦਾ ਹੁੰਦਾ ਤਾਂ ਸਾਡੇ
ਹਾਂ,
ਅੱਗੇ ਵੀ ਜਾਂਦਾ ਵਾ ਸਾਡੇ ਨਾਲ।
ਪਰ ਕਈ ਵਾਰ ਹੁਣ ਜਿਵੇਂ ਹੁਣ ਆਪਾਂ ਕਹਿ ਨਹੀਂ ਸਕਦੇ ਵੀ ਵਹਿਮ, ਲੋਕ ਵਹਿਮੀ ਬਹੁਤ ਆ।
ਉਹ ਛੱਡ ਛੱਡ ਗੱਲਾਂ ਨੂੰ, ਕਿਹੜੀ ਚੱਕਰਾਂ 'ਚ ਪੈ ਗਈ?
ਉਹ ਹੈਗਾ ਸਾਡੇ
ਕਿਹੜਾ ਵਹਿਮ ਕਰਦਾ? ਤੁਸੀਂ ਵਹਿਮੀ ਹੋਣੇ ਲੋਕਾਂ ਪਰ ਨਹੀਂ। ਗੁਰੂ ਘਰ 'ਚ ਜੋ ਬਣ ਗਿਆ ਬਸ ਉਹ ਸਾਰਾ ਕੁਝ ਸਹੀ ਹੁੰਦਾ।
ਕਿ ਉਹੀ ਨਹੀਂ ਕਿਸੇ ਦੇ 10 ਰੁਪਈਏ ਦਾ
ਬਸ ਗੱਲ ਹੁਣ ਆਹ ਹੈ ਵੀ ਭਾਈ ਸਾਰੇ ਡੈਰੀਆਂ 'ਚ ਦੁੱਧ ਲਾ ਕੇ ਪਾਉਣ ਕਿ ਉਹ ਹੈ ਨਹੀਂ।
ਹੈ ਉਹ ਨਹੀਂ
ਜਿਨ੍ਹਾਂ ਦੇ ਭਾਈ ਹੁਣ ਜਿਹੜੇ ਮਹਾਰਾਜ ਨੂੰ ਮੰਨਦੇ ਉਹ ਪਜਾਉਂਦੇ ਆ, ਜਿੱਕਣਾ ਮਰਜ਼ੀ ਪਜਾਵੇ, ਚਾਹੇ ਆਪਣੀ ਗੈਂ ਦਾ ਪਜਾਵੇ, ਚਾਹੇ ਮੁੱਲ ਲੈ ਕੇ ਪਜਾਵੇ।
ਹਾਂ, ਜੋ ਮਰਜ਼ੀ ਕਰੇ।
ਹਾਂ, ਚਲੋ ਆ ਤਾਂ ਸਾਡੀ ਗੱਲ ਹੋਰੇ ਪਾਸੇ ਨੂੰ ਚੱਲ ਪਈ। ਮਹਾਰਾਜ ਭਾਈ ਕਿਸੇ ਦੇ ਮਨ 'ਚ ਗੁਰਦੁਆਰੇ ਪ੍ਰਤੀ ਕੋਈ ਵਹਿਮ ਨਹੀਂ, ਕੋਈ ਦੇਗ ਪ੍ਰਤੀ ਵਹਿਮ ਨਹੀਂ। ਜੋ ਗੁਰੂ ਘਰ 'ਚ ਪ੍ਰਸਾਦ ਮਿਲਦਾ ਬਾਈ ਉਹ ਹੱਸ ਕੇ ਛਕਣਾ ਚਾਹੀਦਾ।
ਹਾਂ, ਇਹ ਚੰਗੀ ਚੀਜ਼ ਹੁੰਦੀ ਹੈ।
ਹਾਂ, ਲੱਖਾਂ ਹੀ ਦੁਆਵਾਂ ਹੁੰਦੀਆਂ ਪ੍ਰਸਾਦ ਦੇ ਵਿੱਚ। ਹਾਂ
ਗੁਰੂ ਦੀ ਗੋਲਕ।
ਹਾਂ, ਕੋਈ ਮਾੜੀ ਨਹੀਂ।
ਹਾਂ, ਗੁਰੂ ਦੀ ਗੋਲਕ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਇਹ ਗੱਲ ਕਿਸੇ ਹੋਰ ਪਾਸੇ ਨੂੰ ਚੱਲ ਗਈ, ਇਹ ਪ੍ਰਸਾਦ ਵਾਲੇ ਪਾਸੇ ਨੂੰ ਨਹੀਂ ਗਈ, ਇਹ ਗੱਲ ਕਿਸੇ ਹੋਰ ਪਾਸੇ ਨੂੰ ਚੱਲ ਗਈ।
ਅੱਛਾ,
ਜਿਹੜਾ ਆਪਾਂ ਦਸੌਂਧ ਕੱਢਦੇ, ਉਹ ਕਹਿਣ ਦਾ ਭਾਵ ਵੀ ਉਹ ਜ਼ਰੂਰੀ ਨਹੀਂ ਵੀ ਕਿਸੇ ਦੇ ਗੋਲਕ 'ਚ ਪਾਉਣਾ ਗੁਰੂ ਘਰ ਦੀ 'ਚ ਜਾਂ ਕਿਸੇ ਬਾਬੇ ਦੇ ਹੱਥ 'ਚ ਫੜਾਉਣਾ। ਜੇ ਸਾਡੇ ਕੋਈ ਲੋੜਵੰਦ ਗਰੀਬ ਘਰ ਪਿੰਡ ਦੇ ਵਿੱਚ ਹੈਗਾ ਜਾਂ ਘਰ ਦੇ ਬਾਹਰ ਜਾਂ ਜਿਹਨੂੰ ਅਸੀਂ ਕਿਸੇ ਨੂੰ ਜਾਣਦੇ ਹਾਂ, ਤਾਂ ਉਹਨੂੰ ਦੇ ਦੇਵੇ ਤਾਂ ਉਹ ਦਾਨ 'ਚ ਚੱਲ ਜਾਂਦਾ।
ਉਹਨਾਂ ਨੂੰ ਵੀ ਦੇ ਸਕਦੇ,
ਉਹ
ਜਿਵੇਂ ਕੋਈ ਮੰਗਣ ਆਉਂਦਾ ਉਹਨੂੰ ਵੀ ਦੇ ਸਕਦੇ।
ਹਾਂ।
ਦੇ ਸਕਦੇ ਲੋੜਵੰਦ।
ਹੂੰ।
ਮੰਗਣ ਵਾਲੇ ਤਾਂ ਇਹੋ ਜਿਹੇ ਵੀ ਹੈਗੇ ਜਿਹੜੇ ਮੈਂ ਇੱਕ ਵਾਰ ਗੱਡੀ ਲਈ ਜਾਂਦਾ ਤਾ, ਇੱਕ ਸਾਈਕਲ ਹੀ ਲਈ ਖੜਾ, ਡੈਡੀ ਤੇਰੇ ਵਰਗੀ ਸਾਈਕਲ ਹੀ ਤੀ ਉਹਦੇ ਕੋਲ, ਜੇ ਜੀ ਤੇਰੇ ਕੋਲ ਪਹਿਲਾਂ ਤੀ ਹੱਥ ਨਾਲ ਘੁਮਾਉਣੇ ਵਾਲੀ।
ਹੂੰ। ਹੂੰ।
ਮੈਂ ਗੱਡੀ ਰੋਕ ਲਈ, ਮੈਂ ਕਿਹਾ ਚੱਲ ਉਹਨੂੰ 200 ਰੁਪਇਆ ਦੇ ਕੇ ਆਉਂਦਾ, ਬੰਦਾ ਲੋੜਵੰਦ ਆ ਵਿਚਾਰਾ ਬਈ ਹੈਂ। ਚੱਲ ਉਹਦੇ ਕੋਲ ਮੈਂ ਜਾ ਕੇ ਗੱਡੀ ਖੜਾ ਕੇ ਸਾਈਡ ਪਰ ਲਾ ਕੇ ਮੈਂ ਜਾ ਕੇ ਉਹਨੂੰ 200 ਰੁਪਇਆ ਫੜਾ ਕੇ ਮੁੜਨ ਲੱਗਿਆ, ਮੈਨੂੰ ਕਹਿੰਦਾ ਸਰਦਾਰ ਜੀ ਗੱਲ ਸੁਣੋ। ਮੈਂ ਹਾਂਜੀ। ਕਹਿੰਦਾ ਮੇਰੇ ਸਾਈਕਲ ਲਈ ਤਾਂ ਟਾਇਰ ਪੈਣੇ ਵਾਲਾ, ਟਾਇਰ ਤਿੰਨੇ ਨਵੇਂ। ਉਹਨੂੰ ਆਇਆ ਹੋਗਾ ਵੀ ਮੈਂ ਹੁਣ ਇਹਨੂੰ ਖਾ ਲਵਾਂ। ਫਿਰ ਉਹ ਤੋਂ ਬਾਅਦ 3 ਦਿਨ ਬਾਅਦ ਇਹ ਮੈਂ ਠੇਕੇ ਪਰ ਖੜਾ ਦੇਖ ਲਿਆ ਉਹ।
ਲੈ।
ਫਿਰ ਮੈਂ ਉਹਨੂੰ ਕਿਆ ਕਹਿਣਾ ਤਾ, ਮੈਂ ਕੁਛ ਨਹੀਂ ਕਿਹਾ। ਹਫ਼ਤੇ ਬਾਅਦ ਮੈਂ ਬਾਈ ਅਸੀਂ ਕਿਆ ਸਮਾਨ ਲੈਣ ਗਏ ਤੇ ਪਤਾ ਨਹੀਂ ਵਾਸ਼ਿੰਗ ਮਸ਼ੀਨ ਲੈਣ ਗਏ ਤੇ ਜਦ ਉੱਥੇ ਬਹਿਸ ਹੁੰਦੀ ਸੀ ਨਾ ਮੇਰੀ ਬਾਹਰ ਰਾਮਲੀਲਾ ਗਰਾਊਂਡ ਕੋਲ, ਤੁਸੀਂ ਵੀ ਨਾਲੇ ਸੀ,
ਹੂੰ।
ਉਹ ਮੰਗ ਤੇ ਨਾਲ ਮੇਰੀ ਬਹਿਸ ਹੋ ਰਹੀ ਸੀ ਉਸ ਟਾਈਮ। ਉਹ ਉੱਥੇ ਵੀ ਖੜਾ ਮੰਗ ਰਿਹਾ ਸੀ। ਉਹਨੂੰ ਮੈਂ ਕਿਹਾ ਵੀ ਤਾਂ ਪੀਣੀਆਂ ਤਾਂ ਦਾਰੂਆਂ ਵਾਲਾ ਤੇ ਲੋਕ ਦਿੰਦੇ ਤੈਨੂੰ ਦਾਨ ਦੇ ਤੌਰ ਤੇ, ਤਾਂ ਜਾ ਕੇ ਦਾਰੂ ਪੀ ਲੈਣੀ, ਕਿਆ ਫਾਇਦਾ ਤਾਂ ਇਹੋ ਜਿਹੇ ਦਾਨ ਕਰੇ ਦਾ, ਸਾਡਾ ਦਾਨ ਕਰੇ ਦਾ ਕਿਆ ਫਾਇਦਾ, ਤੇਰਾ ਲੱਤੇ ਦਾ ਕਿਆ ਫਾਇਦਾ।
ਹਾਂ, ਉਹ ਉਦੋਂ ਨਹੀਂ ਜਿਹੜਾ ਘੁਮਾਰ ਆਇਆ ਤਾ ਦੀਵਾਲੀ ਨੂੰ।
ਚਲੋ ਠੀਕ ਹੈ ਜੀ, ਡੈਡੀ ਨੇ ਤਾਂ ਹੋਰੇ ਪਾਸੇ ਗਰਾਰੀ ਫਸਾ ਲੈਣੀ, ਕਿਸੇ ਦਾ ਹੁਣ ਨਾਂ ਲੈ ਦੇਣਾ, ਕੋਈ ਹੋਰ ਗਰਾਰੀ ਫਸਾ ਲੈਣੀ ਡੈਡੀ, ਕਿਸੇ ਦਾ ਨਾਂ ਲੈ ਲੈਣਾ, ਇੱਥੇ ਪੰਚਾਇਤਾਂ ਹੋਣ ਨੂੰ ਤਿਆਰ ਹੋ ਜਾਣੀਆਂ।
ਮੈਂ ਵੀ ਵਿੱਕੀ ਨਾਲ ਲੜਨਾ ਜੀ, ਮਾੜੀ ਵੀਡੀਓ ਬੰਦ ਹੋ ਜਵੇ ਵੀ ਇਹਨੂੰ ਮੈਂ ਦੱਸਾਂ ਸਾਡਾ ਪਿੰਡ ਕਿਆ ਹੁੰਦਾ, ਸਾਡਾ ਪਿੰਡ ਕਿਆ ਹੁੰਦਾ।
ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਮੈਂ ਪੁੱਛਦੀ ਆ ਜੀ, ਪੁੱਛਦੀ ਆ ਜੀ, ਪੁੱਛਦੀ ਆ।
ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।